ਕਰਨਾਟਕ ਭਾਜਪਾ ਦੇ ਪ੍ਰਧਾਨ BY Vijayendra ਨੇ ਸੋਮਵਾਰ ਨੂੰ ਮੁੱਖ ਮੰਤਰੀ ਸਿੱਧਰਮਈਆ ਵੱਲੋਂ ਆਰਥਿਕ ਸੰਕਟ ਬਾਰੇ ਵਿਰੋਧੀ ਧਿਰ ਦੇ ਦਾਅਵਿਆਂ ਨੂੰ ਹਾਲ ਹੀ ਵਿੱਚ ਖਾਰਜ ਕਰਨ ਦੇ ਜਵਾਬ ਵਿੱਚ ਕਿਹਾ ਹੈ ਕਿ ਕਾਂਗਰਸ ਦੀ ਅਗਵਾਈ ਵਾਲੀ ਰਾਜ ਸਰਕਾਰ ਕਰਨਾਟਕਾ ਨੂੰ ਦਿਵਾਲੀਆਪਣ ਵੱਲ ਧੱਕ ਰਹੀ ਹੈ। ਵਿਜੇਂਦਰ ਨੇ ਕਿਹਾ ਹੈ ਕਿ ਅਧੂਰੀਆਂ ਗਰੰਟੀਆਂ ਅਤੇ ਲਾਪਰਵਾਹੀ ਨਾਲ ਲਏ ਗਏ ਉਧਾਰ ਕਾਰਨ ਰਾਜ ਦੀ ਵਿੱਤੀ ਸਥਿਤੀ ਵਿਗੜ ਰਹੀ ਹੈ। ਉਹਨਾਂ ਦੱਸਿਆ ਕਿ ਸਰਕਾਰੀ ਵਿਭਾਗਾਂ ਤੇ ਸਮੂਹਕ ਤੌਰ ਤੇ 6000 ਕਰੋੜ ਰੁਪਏ ਦੇ ਬਿਜਲੀ ਬਿੱਲ ਬਕਾਇਆ ਹਨ, ਜਦ ਕਿ ਇਕੱਲੇ ਟਰਾਂਸਪੋਰਟ ਵਿਭਾਗ ਤੇ 7000 ਕਰੋੜ ਰੁਪਏ ਦੇ ਬਕਾਏ ਹਨ। ਕਾਂਗਰਸ ਸਰਕਾਰ ਨੇ ਅਨੁਸੂਚਿਤ ਜਾਤੀ ਤੇ ਅਨੁਸੂਚਿਤ ਜਨਜਾਤੀ ਭਲਾਈ ਲਈ ਰੱਖੇ ਗਏ 25,426 ਕਰੋੜ ਰੁਪਏ ਦੀ ਵੀ ਗਲਤ ਵੰਡ ਕੀਤੀ ਹੈ ਤੇ ਆਪਣੇ ਚੋਣ ਵਾਅਦੇ ਪੂਰੇ ਕਰਨ ਵਿੱਚ ਅਸਫਲ ਰਹੀ ਹੈ। ਸਰਕਾਰ ਤਨਖਾਹਾਂ ਦੇਣ ਲਈ ਸੰਘਰਸ਼ ਕਰ ਰਹੀ ਹੈ ਤੇ ਬਿਜਲੀ ਸਪਲਾਈ ਕੰਪਨੀਆਂ ਆਪਣੇ ਬਿੱਲਾਂ ਦਾ ਭੁਗਤਾਨ ਕਰਨ ਵਿੱਚ ਅਸਮਰੱਥ ਹਨ। ਉਹਨਾਂ ਕਿਹਾ ਹੈ ਕਿ ਕਰਨਾਟਕ ਇੱਕ ਗੰਭੀਰ ਵਿੱਤੀ ਸੰਕਟ ਵੱਲ ਵਧ ਰਿਹਾ ਹੈ ਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਉਹ ਰਾਜ ਦੀ ਵਿੱਤੀ ਸਥਿਤੀ ਤੇ ਇੱਕ ਵਾਈਟ ਪੇਪਰ ਜਾਰੀ ਕਰੇ। ਕਰਨਾਟਕ ਦਾ ਕਰਜ਼ਾ ਸਿਰਫ 2 ਸਾਲਾਂ ਵਿੱਚ 2 ਲੱਖ ਕਰੋੜ ਰੁਪਏ ਤੱਕ ਵਧ ਗਿਆ ਹੈ। ਉਹਨਾਂ ਕਿਹਾ ਹੈ ਕਿ ਕਰਨਾਟਕਾ ਕਦੇ ਇੱਕ ਖੁਸ਼ਹਾਲ ਰਾਜ ਸੀ, ਪਰ ਹੁਣ ਇਹ ਬਿਜਲੀ ਅਤੇ ਠੇਕੇਦਾਰਾਂ ਦੇ ਭੁਗਤਾਨ ਕਰਨ ਵਿੱਚ ਵੀ ਅਸਮਰੱਥ ਹੈ।